ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਕੰਮ ਹੈ ਜਿਹੜਾ ਆਪਣਾ ਵਧੀਆ ਸਪੀਡ ਨਾਲ ਮਕਾਨ ਦਾ ਚੱਲ ਰਿਹਾ ਜੀ। ਅੱਜ ਕੰਮ ਨੂੰ ਹੋ ਗਿਆ 11ਵਾਂ 12ਵਾਂ ਦਿਨ, ਵਿੱਚੇ ਨਿਊਆਂ ਵਿੱਚੇ ਭਰਤ ਲਾ ਕੇ, ਤੇ ਕੰਮ ਆ ਜਿਹੜਾ ਵਧੀਆ ਚੱਲ ਰਿਹਾ। ਤੇ ਅੱਜ ਧੁੱਪ ਵੀ ਬਹੁਤ ਹੋ ਗਈ ਆ, ਤੇ ਮਿਸਤਰੀ ਕਹਿੰਦਾ ਵੀ ਕੁਛ ਠੰਡਾ ਪਿਲਾਓ। ਤੇ ਲਓ ਜੀ, ਅੱਜ ਆਪਾਂ ਫਿਰ ਮਿਸਤਰੀ ਨੂੰ ਜਲਜੀਰਾ ਬਣਾ ਕੇ ਪਿਲਾਉਂਦੇ ਆ, ਕਿਉਂਕਿ ਧੁੱਪ ਠਾਲ ਰਹੀ, ਪੂਰੀ ਹਨੇਰੀ ਹੈ ਨਾ, ਪੂਰੀ ਗਰਮੀ ਆ ਜਿਹੜੀ ਅੱਜ ਹੋ ਚੁੱਕੀ ਹੈ ਜੀ। ਤੇ ਲਓ ਜੀ, ਨਾਲੇ ਫਿਰ ਤੁਹਾਨੂੰ ਆਪਾਂ ਜਲ ਜੀਰੇ ਦੀ ਰੈਸਪੀ ਦੱਸਦੇ ਹਾਂ, ਨਾਲੇ ਮਿਸਤਰੀਆਂ ਨੂੰ ਕਰਦੇ ਹਾਂ ਠੰਡੇ ਥੋੜ੍ਹੇ ਜਿਹੇ ਜਲਜੀਰਾ ਪਿਲਾ ਕੇ। ਤੇ ਆਜੋ ਫਿਰ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਠੀਕ ਹੈ ਜੀ, ਕੰਮ ਆਪਣਾ ਚੱਲ ਰਿਹਾ ਪੂਰਾ ਐਨ ਵਧੀਆ। ਤੇ ਲਓ ਜੀ, ਜਲਜੀਰਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਆ ਇਮਲੀ। ਠੀਕ ਹੈ ਜੀ, ਇਮਲੀ ਆਪਾਂ ਨੇ ਭਿਓਈ ਆ ਇਹ 100 ਗ੍ਰਾਮ। ਇਹ ਇਮਲੀ ਨਾਲ ਤਕਰੀਬਨ 4 ਤੋਂ 5 ਲੀਟਰ jaljeera ਜਿਹੜਾ ਉਹ ਆਰਾਮ ਨਾਲ ਬਣ ਜਾਊਗਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਮਿਰਚਾਂ ਪਾਵਾਂਗੇ ਇਹਨੂੰ ਤਿੱਖਾ ਕਰਨ ਵਾਸਤੇ, 1.5 ਮਿਰਚ ਪਾਵਾਂਗੇ ਆਪਾਂ, ਤੇ ਨਿੰਬੂ ਦੀ ਜਗ੍ਹਾ ਪਾਵਾਂਗੇ ਆਪਾਂ, ਠੀਕ ਹੈ ਜੀ, ਇਹ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਜੀ ਨਿੰਬੂ ਪਾਣੀ ਵਾਲਾ ਜਿਹੜੇ ਪਾਊਚ ਹੁੰਦੇ ਆ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗਾ ਜੀ jaljeera ਤੇ ਕਾਲਾ ਨਮਕ ਹੋ ਗਿਆ, ਤੇ ਇਹਦੇ 'ਚ ਪਾਵਾਂਗੇ ਆਪਾਂ ਸ਼ੱਕਰ। ਠੀਕ ਹੈ ਜੀ, ਥੋੜ੍ਹਾ ਜਿਹਾ ਪਾਵਾਂਗੇ ਪੁਦੀਨਾ। ਤੇ ਲਓ ਜੀ, ਥੋੜ੍ਹੀ ਜਿਹੀ ਮਿੱਠਾ ਰੱਖਾਂਗੇ ਆਪਾਂ ਹਿਸਾਬ ਦਾ ਹੀ, ਕਿਉਂਕਿ jaljeera ਜ਼ਿਆਦਾ ਜ਼ਿਆਦਾ ਮਿੱਠਾ ਵਧੀਆ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਨੇ ਸ਼ੱਕਰ ਪਾ ਲਈ ਇਹਦੇ ਵਿੱਚ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚੀਨੀ। ਠੀਕ ਹੈ ਜੀ, ਇੱਕ ਚਮਚ ਪਾਉਣਾ ਬਸ ਆਪਾਂ ਨੇ, ਜ਼ਿਆਦਾ ਨਹੀਂ ਪਾਉਣਾ। ਤੇ ਲਓ ਜੀ, ਸ਼ੱਕਰ ਤੇ ਚੀਨੀ ਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ, ਤਾਂ ਜੋ ਜਿਹੜੀ ਇਹ ਚੰਗੀ ਤਰ੍ਹਾਂ ਘੁਲ ਜਾਵੇ। ਤੇ ਲਓ ਜੀ, ਚੀਨੀ ਤੇ ਸ਼ੱਕਰ ਘੁਲ ਚੁੱਕੀ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਇਮਲੀ, ਜਿਹੜੀ ਆਪਾਂ ਨੇ ਘੋਲ ਕੇ ਰੱਖੀ ਤੀ। ਪੁਣ ਕੇ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਇਹ ਸਾਰੀ, ਤਾਂ ਜੋ, ਠੀਕ ਹੈ ਜੀ, ਪਲਪ ਹੈ ਜਿਹੜਾ ਆਪਾਂ ਇਮਲੀ ਦਾ ਇੱਕ ਸਾਈਡ ਆ ਜਾਵੇ। ਤੇ ਲਓ ਜੀ, ਦੋ ਪਾਊਚ ਆਪਾਂ ਇਹਦੇ ਵਿੱਚ ਨਿੰਬੂ ਪਾਣੀ ਦੇ ਪਾਵਾਂਗੇ। ਠੀਕ ਹੈ ਜੀ, ਤੇ ਤੁਸੀਂ ਨਿੰਬੂ ਵੀ ਪਾ ਸਕਦੇ ਹੋ ਇਹਦੇ ਵਿੱਚ, 2-3 ਨਿੰਬੂ ਨਿਚੋੜ ਸਕਦੇ ਹੋ। ਫਿਲਹਾਲ ਆਪਣੇ ਕੋਲ ਨਿੰਬੂ ਨਹੀਂ ਸੀ ਹੈਗੇ, ਇਸ ਕਰਕੇ ਆਪਾਂ ਨੇ ਦੋ ਪਾਊਚ ਆ ਜਿਹੜੇ ਨਿੰਬੂ ਵਾਲਾ ਜਿਹੜਾ ਪਾਣੀ ਮਿਲਦਾ ਦੁਕਾਨਾਂ 'ਚੋਂ, ਆਪਾਂ ਨੇ ਉਹਦੇ ਐਡ ਕਰ ਲਿਆ, ਇਹ ਨਾਲ ਵੀ ਵਧੀਆ ਬਣ ਜਾਂਦਾ ਹੈ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਨਮਕ। ਕਾਲਾ ਨਮਕ ਜ਼ਰੂਰੀ ਹੈ ਜੀ, 2 ਛੋਟੇ ਚਮਚ ਜਿਹੜੇ ਆਪਾਂ ਕਾਲੇ ਨਮਕ ਦੇ ਪਾਵਾਂਗੇ। ਤੇ ਲਓ ਜੀ, ਇਹ ਹੈਗਾ ਜੀ ਪੁਦੀਨੇ ਤੇ ਹਰੀ ਮਿਰਚ ਦਾ ਪੇਸਟ, ਕਿਉਂਕਿ ਲਾਈਟ ਆ ਜਿਹੜੀ ਭੱਜੀ ਹੋਈ ਹੈ, ਇਸ ਕਰਕੇ ਅਸੀਂ ਕੁੰਡੀ 'ਚ ਕੁੱਟਿਆ ਏ। ਤੁਸੀਂ ਇਹਨੂੰ ਮਿਕਸੀ 'ਚ ਪੀਸ ਕੇ ਵੀ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਮਿਕਸ ਕਰਕੇ ਆਪਾਂ 10 ਤੋਂ 15 ਮਿੰਟ ਜਿਹੜਾ ਇਹਨੂੰ ਰੱਖ ਦੂੰਗੇ, ਤਾਂ ਜੋ ਪੁਦੀਨੇ ਤੇ ਹਰੀ ਮਿਰਚ ਦਾ ਫਲੇਵਰ ਵੀ ਇਹਦੇ ਵਿੱਚ ਆ ਜਾਵੇ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਚਿੱਟਾ ਨਮਕ ਵੀ ਪਾਵਾਂਗੇ, 1 ਚਮਚ। ਤੇ ਲਓ ਜੀ, ਆਪਣਾ ਜਿਹੜਾ ਸਮਾਨ ਹੈ ਸਾਰਾ ਉਹ ਮਿਕਸ ਹੋ ਚੁੱਕਿਆ ਹੈ ਜਲ ਜੀਰੇ ਦਾ। ਤੇ ਹੁਣ ਆਪਾਂ ਇਹਨੂੰ ਕਿਸੇ ਵੱਡੇ ਬਰਤਨ ਦੇ ਵਿੱਚ ਛਾਣ ਲਵਾਂਗੇ। ਠੀਕ ਹੈ ਜੀ, ਜਿਹਦੇ ਵਿੱਚ ਆਪਾਂ ਨੇ jaljeera ਬਣਾਉਣਾ ਹੈ। ਆਹ ਦੇਖੋ ਜੀ, ਇਸ ਤਰੀਕੇ ਨਾਲ ਹੁਣ ਆਪਾਂ ਜਿਹੜਾ ਇਹਨੂੰ ਛਾਣ ਲੂੰਗੇ, ਕਿਉਂਕਿ ਫਲੇਵਰ ਆ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਇਹਦੇ ਵਿੱਚ ਆ ਚੁੱਕਿਆ ਏ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਛਾਣ ਕੇ ਫਿਰ ਆਪਾਂ ਇਹਦੇ ਵਿੱਚ ਠੰਡਾ ਪਾਣੀ ਜਿਹੜਾ ਪਾਵਾਂਗੇ ਉਹ। ਤੇ ਲਓ ਜੀ, jaljeera ਆਪਣਾ ਛਣ ਚੁੱਕਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਠੰਡਾ ਪਾਣੀ। ਠੀਕ ਹੈ ਜੀ, ਆ ਲਓ ਜੀ, ਠੰਡਾ ਪਾਣੀ ਐਡ ਕਰ ਲੂੰਗੇ ਤੇ ਨਾਲੇ ਆਪਾਂ ਇਹਦੇ ਵਿੱਚ ਬਰਫ਼ ਵੀ ਪਾ ਲੂੰਗੇ ਥੋੜ੍ਹੀ ਬਹੁਤੀ। ਤੇ ਲਓ ਜੀ, 1 ਤੋਂ 2 ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਹੁਣ ਜਲਜੀਰਾ ਪਾਊਡਰ। ਠੀਕ ਹੈ ਜੀ, ਆ ਲਓ ਜੀ, jaljeera ਪਾਊਡਰ ਪਾਉਣਾ ਆਪਾਂ ਨੇ ਡਾਇਰੈਕਟ, ਇਹ ਨਹੀਂ ਆਪਾਂ ਨੇ ਪੁਣਨਾ ਹੈਗਾ। ਠੀਕ ਹੈ ਜੀ, ਇਹ ਸਿੱਧਾ ਵਿੱਚ ਪਾਉਣਾ ਇਹਦੇ। ਤੇ ਲਓ ਜੀ, ਇਹਨੂੰ ਇਹਦੇ ਵਿੱਚ ਪਾ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਥੋੜ੍ਹਾ ਜਿਹਾ ਫੂਡ ਕਲਰ ਗ੍ਰੀਨ, ਇਹ ਆਪਸ਼ਨਲ ਹੈ। ਠੀਕ ਹੈ ਜੀ, ਅਗਰ ਤੁਹਾਨੂੰ ਪਸੰਦ ਹੋਇਆ ਤੁਸੀਂ ਪਾ ਲਿਓ, ਨਹੀਂ ਇਹਨੂੰ ਸਕਿੱਪ ਕਰ ਦਿਓ, ਉਹ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ, ਵੈਸੇ ਕਲਰ ਪਾਉਣ ਨਾਲ ਸਿਰਫ ਥੋੜ੍ਹਾ ਜਿਹਾ ਵਧੀਆ ਲੱਗਦਾ jaljeera, ਹੋਰ ਕੁਛ ਨਹੀਂ ਹੁੰਦਾ। ਮੈਂ ਇਸ ਕਰਕੇ ਪਾ ਰਿਹਾ। ਆਹ ਦੇਖੋ ਜੀ, ਕਿੰਨਾ ਵਧੀਆ ਇਹਦਾ ਕਲਰ ਹੋ ਗਿਆ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਬੂੰਦੀ ਗੇਰ ਦਿੰਦੇ ਹਾਂ ਹੁਣ। ਠੀਕ ਹੈ ਜੀ, jaljeera ਬਣ ਕੇ ਰੈਡੀ ਆ, ਪੂਰਾ ਇਹ ਨਜ਼ਾਰਾ ਆ ਜਾਊਗਾ। ਤੁਸੀਂ ਇੱਕ ਵਾਰ ਪੀਓਗੇ ਨਾ, ਇਸ ਤਰੀਕੇ ਨਾਲ ਬਣਾਉਂਗੇ, ਪੂਰਾ ਇਨਸਟੈਂਟ jaljeera ਜਿਹੜਾ ਇਹ ਬਣ ਕੇ ਤਿਆਰ ਹੋ ਗਿਆ। ਠੀਕ ਹੈ ਜੀ, ਆਹ ਦੇਖੋ ਕਿੰਨਾ ਵਧੀਆ ਹੈ ਜਿਹੜਾ ਬਣ ਚੁੱਕਿਆ ਏ। ਤੇ ਲਓ ਜੀ, ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਬਰਫ਼ ਦੇ ਕਿਊਬ ਵੀ ਜਿਹੜੇ ਪਾ ਲੈਂਦੇ ਆ। ਤੇ ਲਓ ਜੀ, ਹੁਣ ਇੱਕ ਵਾਰ ਕਰਦੇ ਹਾਂ ਆਪਾਂ ਇਹਨੂੰ ਚੈੱਕ ਥੋੜ੍ਹਾ ਜਿਹਾ, ਦੇਖਦੇ ਹਾਂ ਵੀ ਕਿਵੇਂ ਦਾ ਇਹ ਬਣਿਆ। ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਤੁਹਾਨੂੰ। ਮੈਂ ਤੁਹਾਨੂੰ ਕਲਰ ਦੇਖ ਕੇ ਹੀ ਦੱਸ ਦੂੰਗਾ। ਠੀਕ ਹੈ ਜੀ, ਇਹਨੂੰ ਹੁਣ ਕਰਦੇ ਹਾਂ ਆਪਾਂ ਚੈੱਕ ਇੱਕ ਵਾਰੀ। ਤੇ ਲਓ ਜੀ, jaljeera ਜਿਹੜਾ ਆਪਣਾ ਪੂਰਾ ਐਨ ਪਰਫੈਕਟ ਵਧੀਆ ਬਣਿਆ। ਇਸ ਤਰੀਕੇ ਨਾਲ ਤੁਸੀਂ jaljeera ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਤੁਸੀਂ ਕਹੋਗੇ ਵੀ ਇੱਦਾਂ ਦੀ ਰੈਸਪੀ ਅਸੀਂ ਪਹਿਲਾਂ ਕਦੇ ਬਣਾਈ ਹੋ ਨਹੀਂ ਜਲਜੀਰੇ ਦੀ। ਠੀਕ ਹੈ ਜੀ, ਨਜ਼ਾਰਾ ਆ ਜਾਊਗਾ ਪੀ ਕੇ। ਤੇ ਨਾਲੇ ਹੁਣ ਪਿਲਾਉਂਦੇ ਆਪਾਂ ਮਿਸਤਰੀਆਂ ਨੂੰ, ਚੱਲਦੇ ਹਾਂ ਉੱਧਰ। ਤੇ ਲਓ ਜੀ, jaljeera ਲੈ ਕੇ ਪਹੁੰਚ ਗਏ ਹਾਂ ਜੀ ਹੁਣ ਆਪਾਂ ਮਿਸਤਰੀਆਂ ਕੋਲ। ਠੀਕ ਹੈ ਜੀ, ਇਹਨਾਂ ਨੂੰ ਕਰਦੇ ਹਾਂ ਹੁਣ ਆਪਾਂ ਨਿਹਾਲ ਫਿਰ ਜਲਜੀਰੇ ਨਾਲ, ਨਾਲੇ ਪੁੱਛਦੇ ਹਾਂ ਵੀ ਕਿਵੇਂ ਦਾ ਬਣਿਆ। ਤੇ ਲਓ ਜੀ, ਨਿੱਕਾ ਸਰਪੰਚ ਲੱਗਿਆ ਹੁਣ ਪਾਉਣ ਫਿਰ ਗਲਾਸ ਮਾ।
ਲਓ ਜੀ।
ਹਾਂ ਫਿਰ ਮਿਸਤਰੀ, ਕਿੱਕਣਾ ਗੱਲਬਾਤ? ਵਧੀਆ ਆਇਆ ਨਜ਼ਾਰਾ। ਤੇ ਲਓ ਵੀ jaljeera ਹੋ ਗਿਆ ਆਪਣਾ ਪਾਸ। ਵਿਆਹਾਂ ਵਾਲਾ ਟੇਸਟ ਹੈ ਪੂਰਾ, ਗੋਲ ਗੱਪਿਆਂ ਵਾਲਾ।
ਹਾਂ ਫਿਰ ਨੇਕ ਖੁੱਲੇ ਰੋਮ ਹੈ। ਹਾਂ ਫਿਰ ਪਾਲ।
ਐਨ ਵਧੀਆ ਬਣਿਆ ਵਾ।
ਨਜ਼ਾਰਾ।
ਐਨ।
ਤੇ ਲਓ ਵੀ ਮੋਦੀ ਨੂੰ ਵੀ ਦੋ ਫਿਰ ਗਲਾਸ ਇੱਕ। ਤੇ ਲਓ ਜੀ, ਜਲ ਜੀਰੇ ਵਾਲਾ ਡੱਬਾ ਆਪਣਾ ਹੋ ਗਿਆ ਖਾਲੀ। ਤੇ ਲਓ ਜੀ, ਅੱਜ ਦੀ ਵੀਡੀਓ ਫਿਰ ਕਰਦੇ ਹਾਂ ਜੀ ਸਮਾਪਤ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਅਗਲੀ ਵੀਡੀਓ 'ਚ, ਕੋਈ ਨਵੀਂ ਜੀ ਰੈਸਪੀ ਲੈ ਕੇ ਜਾਂ ਕੋਈ ਬਲੌਗ ਲੈ ਕੇ ਆਵਾਂਗੇ। ਸੋ ਜਦ ਤੱਕ ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।